ਸਮੈਕ ਦਾ ਦੌਰ ਸੀ ਪੰਜਾਬ ਦੇ ਵਿੱਚ। ਇੱਕੋ ਦਮ, ਇੱਕੋ ਲਖਤ 2000 ਸਨ ਤੋਂ ਬਾਅਦ ਇੱਕੋ ਦਮ ਹਨੇਰੀ ਆਈ ਪੰਜਾਬ ਦੇ ਵਿੱਚ ਸਮੈਕ ਦੀ। ਸਮੈਕ ਤੋਂ ਬਾਅਦ ਜਿਹੜਾ ਚਿੱਟੇ ਦਾ ਦੌਰ ਚੱਲਿਆ ਔਰ ਜਿਹੜੇ ਪੰਜਾਬ ਦੇ ਹੈਂਡਲਰ ਸੀਗੇ, ਉਹ ਅੱਗੇ ਛੋਟੇ-ਛੋਟੇ ਪਿੰਡਾਂ ਦੇ ਵਿੱਚ ਉਹਨਾਂ ਨੇ ਆਪਣੇ ਗੁਰਗੇ ਛੱਡੇ ਹੋਏ ਸੀ ਔਰ ਉਹ ਜਿਹੜੇ ਗੁਰਗੇ ਸੀਗੇ, ਅੱਗੇ ਜਿਹੜਾ ਉਹਨੂੰ ਚਿੱਟੇ ਨੂੰ ਵੇਚਣ ਦਾ ਕੰਮ ਕਰਦੇ ਸੀ। ਤੂੰ ਚਿੱਟਾ ਲੈਣਾ ਨਾ, ਇੱਥੇ ਬਹਿ ਜਾ, ਮੈਂ ਤੇਰਾ ਇੱਥੇ ਹੀ ਮੰਗਾ ਦਿੰਦਾ।
ਜ਼ੋਮੈਟੋ ਜਾਂ ਬਲਿੰਕਿਟ ਡਿਲੀਵਰੀ ਕਰਦਾ ਮੈਂ, ਨਸ਼ੇ ਵਾਲੇ ਵੀ ਡਿਲੀਵਰੀ ਕਰਦਾ?
ਹਾਂਜੀ, ਨਸ਼ੇ ਵਾਲੇ ਡਿਲੀਵਰੀ ਕਰਨ ਲੱਗ ਗਏ ਅੱਜ ਕੱਲ। ਨਾਲ ਮਾਚਿਸ ਤਾਂ ਨਹੀਂ ਚਾਹੀਦੀ, ਲਾਈਟਰ ਤਾਂ ਨਹੀਂ ਚਾਹੀਦਾ, ਤੇ ਮਾਜਾ ਖਾਸ ਤੌਰ ਤੇ ਉਹ ਪੁੱਛਦੇ ਨੇ, ਮਾਜਾ ਤਾਂ ਨਹੀਂ ਚਾਹੀਦਾ ਬਾਈ ਜੀ ਨਾਲ?
ਮਾਜਾ ਕਿਉਂ?
ਅਜਿਹੇ ਹਾਲਾਤ ਹੋਏ ਪਏ ਆ ਕਈ ਨੌਜਵਾਨਾਂ ਦੇ ਪੂਰੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਅਜਿਹੇ ਨੌਜਵਾਨ ਮੈਂ ਦੇਖੇ ਜਿਨ੍ਹਾਂ ਦੇ ਪੈਰ, ਲੱਤਾਂ, ਹੱਥ ਖਤਮ ਹੋ ਗਏ ਉਸ ਟੀਕਿਆਂ ਨੂੰ ਲਾ ਲਾ ਕੇ।
ਚਿੱਟੇ ਵਾਲੇ ਦਾ ਹੁੰਦਾ ਕਿਵੇਂ ਹੈ? ਤੋੜ ਲੱਗਦੀ ਹੈ 2 ਘੰਟੇ ਬਾਅਦ, 3 ਘੰਟੇ ਬਾਅਦ? ਕਿਉਂਕਿ ਮੈਂ ਬਹੁਤ ਸਾਰੇ ਵੇਖੇ ਨੇ ਕਿ ਮਾਰਨ ਤੱਕ ਚਲੇ ਜਾਂਦੇ ਨੇ। ਚੱਢਾ ਜੀ, ਪੰਜਾਬ 'ਚ ਨਸ਼ਾ ਕਿਵੇਂ ਆਉਂਦਾ, ਡੀਲਰਾਂ ਤੱਕ ਕਿਵੇਂ ਪਹੁੰਚਦਾ ਤੇ ਅੱਗੋਂ ਡਿਸਟ੍ਰੀਬਿਊਟ ਕਿਵੇਂ ਹੁੰਦਾ?
ਪੰਜਾਬ 'ਚ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ, ਹੁਣ ਜਿਹੜਾ ਇਸ ਸਮੇਂ ਪੰਜ ਦਰਿਆਵਾਂ ਦੀ ਇਸ ਧਰਤੀ ਦੇ ਉੱਤੇ ਛੇਵਾਂ ਦਰਿਆ ਜਿਹੜਾ ਚਿੱਟੇ ਦਾ ਵਗ ਰਿਹਾ। ਔਰ ਚਿੱਟਾ ਪਹਿਲਾਂ ਸਾਰੇ ਕਹਿੰਦੇ ਸੀ ਵੀ ਪਾਰ ਤੋਂ ਆਉਂਦਾ ਹੈ। ਬਹੁਤ ਜਦੋਂ ਨਵਾਂ ਨਵਾਂ ਚਿੱਟਾ ਆਣਾ ਸ਼ੁਰੂ ਹੋਇਆ, ਕਿਉਂਕਿ ਉਸ ਤੋਂ ਪਹਿਲਾਂ ਸਮੈਕ ਦਾ ਦੌਰ ਸੀ ਪੰਜਾਬ ਦੇ ਵਿੱਚ। ਇੱਕੋ ਦਮ, ਇੱਕੋ ਲਖਤ 2000 ਸਨ ਤੋਂ ਬਾਅਦ ਇੱਕੋ ਦਮ ਹਨੇਰੀ ਆਈ ਪੰਜਾਬ ਦੇ ਵਿੱਚ ਸਮੈਕ ਦੀ। ਸਮੈਕ ਤੋਂ ਬਾਅਦ ਜਿਹੜਾ ਚਿੱਟੇ ਦਾ ਦੌਰ ਚੱਲਿਆ, ਮੈਂ ਕਹਿ ਲਾਂ ਵੀ 2010-11 ਦੀਆਂ ਗੱਲਾਂ ਨੇ, ਜਦੋਂ ਪਤਾ ਲੱਗਣਾ ਸ਼ੁਰੂ ਹੋਇਆ ਵੀ ਚਿੱਟਾ ਕੋਈ ਨਸ਼ਾ ਹੈ। ਔਰ ਇਹ ਜਿਹੜਾ ਸਾਰੇ ਕਹਿੰਦੇ ਸੀ ਵੀ ਪਾਰ ਤੋਂ ਆਉਂਦਾ ਹੈ। ਪਾਰ ਤੋਂ ਜਿਹੜਾ ਉਹ ਪੰਜਾਬ ਦੇ ਹੈਂਡਲਰਾਂ ਕੋਲੋਂ ਆਉਂਦਾ ਸੀਗਾ ਔਰ ਜਿਹੜੇ ਪੰਜਾਬ ਦੇ ਹੈਂਡਲਰ ਸੀਗੇ, ਉਹ ਅੱਗੇ ਛੋਟੇ-ਛੋਟੇ ਪਿੰਡਾਂ ਦੇ ਵਿੱਚ ਉਹਨਾਂ ਨੇ ਆਪਣੇ ਗੁਰਗੇ ਛੱਡੇ ਹੋਏ ਸੀ ਔਰ ਉਹ ਜਿਹੜੇ ਗੁਰਗੇ ਸੀਗੇ, ਅੱਗੇ ਜਿਹੜਾ ਉਹਨੂੰ ਚਿੱਟੇ ਨੂੰ ਵੇਚਣ ਦਾ ਕੰਮ ਕਰਦੇ ਸੀ। ਮੈਂ ਤੁਹਾਨੂੰ ਦੱਸਾਂ, ਇਹ ਬੜੀ ਇੰਟਰਸਟਿੰਗ ਜਿਹੀ ਗੱਲ ਹੈ। ਪਿਛਲੇ ਦਿਨਾਂ ਦੇ ਵਿੱਚ ਮੇਰੇ ਇੱਕ ਦੋਸਤ ਨੇ ਦੱਸਿਆ, ਕਹਿੰਦਾ, "ਯਾਰ, ਤੂੰ ਚਿੱਟਾ ਲੈਣਾ ਨਾ, ਇੱਥੇ ਬਹਿ ਜਾ, ਮੈਂ ਤੇਰਾ ਇੱਥੇ ਹੀ ਮੰਗਾ ਦਿੰਦਾ।" ਔਰ ਚਿੱਟੇ ਦੇ ਨਾਲ ਔਰ ਇਹ ਵੀ ਪੁੱਛਦੇ ਨੇ ਉਹ ਵੇਚਣ ਵਾਲੇ ਜਿਹੜੇ ਚਿੱਟਾ ਵੇਚਦੇ ਆ ਨਾ ਅੱਜ ਕੱਲ, ਜਿਹੜੇ ਛੋਟੇ ਛੋਟੇ ਹੈਂਡਲਰ
ਜਿਵੇਂ ਜ਼ੋਮੈਟੋ ਜਾਂ ਬਲਿੰਕਿਟ ਡਿਲੀਵਰੀ ਕਰਦਾ ਮੈਂ, ਨਸ਼ੇ ਵਾਲੇ ਵੀ ਡਿਲੀਵਰੀ ਕਰਦਾ?
ਹਾਂਜੀ, ਨਸ਼ੇ ਵਾਲੇ ਡਿਲੀਵਰੀ ਕਰਨ ਲੱਗ ਗਏ ਅੱਜ ਕੱਲ। ਔਰ ਪਤਾ ਕੀ ਨਾਲ ਪੁੱਛ ਲੈਂਦੇ ਆ, "ਬਾਈ ਜੀ, ਇੰਜੈਕਟ ਕਰਨਾ ਹੈ, ਪੰਨੀ ਤੇ ਪੀਣਾ ਹੈ, ਕੋਈ ਤੁਹਾਨੂੰ ਇੰਜੈਕਸ਼ਨ ਤਾਂ ਨਹੀਂ ਚਾਹੀਦਾ, ਤੁਹਾਨੂੰ ਪੰਨੀ ਤਾਂ ਨਹੀਂ ਚਾਹੀਦੀ, ਨਾਲ ਮਾਚਿਸ ਤਾਂ ਨਹੀਂ ਚਾਹੀਦੀ, ਲਾਈਟਰ ਤਾਂ ਨਹੀਂ ਚਾਹੀਦਾ?" ਤੇ ਮਾਜਾ ਖਾਸ ਤੌਰ ਤੇ ਉਹ ਪੁੱਛਦੇ ਨੇ, "ਮਾਜਾ ਤਾਂ ਨਹੀਂ ਚਾਹੀਦਾ ਬਾਈ ਜੀ ਨਾਲ?"
ਮਾਜਾ ਕਿਉਂ?
ਇਹ ਨਾ ਜਦੋਂ ਵੀ ਜਿਹੜੇ ਚਿੱਟੇ ਵਾਲੇ ਆ ਨਾ, ਇਹ ਜਦੋਂ ਵੀ ਕਹਿ ਲਈਏ ਵੀ ਚਿੱਟਾ ਪੀਂਦੇ ਆ, ਤਾਂ ਨਾਲ ਉਹ ਮਾਜੇ ਦੀ ਬੋਤਲ ਜ਼ਰੂਰ ਰੱਖਦੇ ਆ। ਔਰ ਮਾਜ਼ਾ ਉਹਨਾਂ ਦੇ ਲਈ ਇੱਕ ਕਹਿ ਲਈਏ ਵੀ ਜਦੋਂ ਕੋਈ ਸਾਰਾ ਸਮਾਨ ਦਿੰਦੇ ਨੇ, ਇੱਕ ਨਾਲ ਮਾਜਾ ਉਹ ਫ੍ਰੀ ਦਿੰਦੇ ਆ 20 ਵਾਲੀ।
ਉਹ ਮਤਲਬ ਉਹਦਾ ਕਾਰਨ ਕੀ ਹੁੰਦਾ ਮਾਜ਼ਾ ਪੀਣ ਦਾ?
ਕਾਰਨ ਜਦੋਂ ਆਪਾਂ ਅਫੀਮ ਖਾਂਦੇ ਸੀ, ਜਿਹੜੇ ਪੰਜਾਬ ਦੇ ਵਿੱਚ ਲੋਕ ਅਫੀਮ ਖਾਂਦੇ ਸੀ, ਅਫੀਮ ਖਾਣ ਤੋਂ ਬਾਅਦ ਚਾਹ ਪੀਂਦੇ ਸੀ ਵੀ ਜਿਹੜਾ ਅਫੀਮ ਹੈ ਉਹ ਖਿੜ ਜਾਏਗੀ, ਅਫੀਮ ਦਾ ਜਿਹੜਾ ਨਸ਼ਾ ਹੈ ਉਹ ਵੱਧ ਜਾਏਗਾ। ਐਵੇਂ ਹੀ ਚਿੱਟੇ ਵਾਲਿਆਂ ਨੂੰ ਹੈ ਵੀ ਜਦੋਂ ਚਿੱਟਾ ਅਸੀਂ ਪੀਵਾਂਗੇ ਤਾਂ ਉਸ ਤੋਂ ਬਾਅਦ ਅਸੀਂ ਮਾਜ਼ਾ ਪੀਵਾਂਗੇ ਤਾਂ ਜਿਹੜਾ ਚਿੱਟਾ ਹੈ ਇਹ ਹੋਰ ਅੰਦਰ ਜਾ ਕੇ ਖਿੜ ਜਾਏਗਾ।
ਇਸ ਹੱਦ ਤੱਕ ਜਿਹੜੇ ਤਸਕਰ ਹੈ ਉਹ ਪਹੁੰਚ ਚੁੱਕੇ ਨੇ ਕਿ ਤੁਹਾਨੂੰ ਪੈਕੇਜਿੰਗ ਨਾਲ ਜਿਵੇਂ ਇੱਕ ਪੂਰੀ ਆਪਾਂ ਬਾਸਕਟ ਕਹਿ ਦਿੰਦੇ ਆ ਵੀ ਆਹ ਚੱਕੋ, ਆ ਤੁਹਾਨੂੰ ਬਾਸਕਟ ਦੇਤੀ, ਉਵੇਂ ਬਾਸਕਟ ਦੇ ਦਿੰਦੇ ਆ।
ਪਹੁੰਚ ਗਏ, ਪਹੁੰਚ ਗਏ। ਪੂਰੀ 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 ਹਾਂ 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 ਮੈਂ ਨਾ ਤੁਹਾਨੂੰ ਇੱਕ ਫੋਟੋ ਵੀ ਦਿਖਾਣਾ ਚਾਹਾਂਗਾ, ਆਪਾਂ ਨਾਲ ਐਡ ਕਰ ਦਾਂਗੇ। ਅਜਿਹੇ ਹਾਲਾਤ ਹੋਏ ਪਏ ਕਈ ਨੌਜਵਾਨਾਂ ਦੇ ਪੂਰੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਅਜਿਹੇ ਨੌਜਵਾਨ ਮੈਂ ਦੇਖੇ ਜਿਨ੍ਹਾਂ ਦੇ ਪੈਰ, ਲੱਤਾਂ, ਹੱਥ ਖਤਮ ਹੋ ਗਏ ਉਸ ਟੀਕਿਆਂ ਨੂੰ ਲਾ ਲਾ ਕੇ। ਕਿਉਂਕਿ ਜਦੋਂ ਮੈਂ ਤੁਹਾਨੂੰ ਪਹਿਲਾਂ ਸਮੈਕ ਦੀ ਗੱਲ ਕੀਤੀ ਨਾ, ਸਮੈਕ ਕਦੇ ਟੀਕਿਆਂ ਨਾਲ ਨਹੀਂ ਲਾਈ ਜਾਂਦੀ ਸੀ, ਸਮੈਕ ਦੇ ਟੀਕੇ ਨਹੀਂ ਲੱਗਦੇ ਸੀ।
ਹੂੰ
ਟੀਕੇ ਲੱਗਣੇ ਸ਼ੁਰੂ ਹੋਏ ਚਿੱਟੇ ਦੇ। ਔਰ ਚਿੱਟਾ ਕੱਲਾ ਪੰਜਾਬ, ਜਿਵੇਂ ਤੁਸੀਂ ਕਿਹਾ ਵੀ ਮੈਂ ਦੱਸਿਆ ਤੁਹਾਨੂੰ ਪਾਰ ਵਾਲਾ, ਪਾਰ ਤੋਂ ਬਾਅਦ ਇੱਥੇ ਇੱਕ ਨਵੀਂ ਸ਼ੁਰੂ ਹੋਈ ਪੂਰੇ ਪੰਜਾਬ ਦੇ ਵਿੱਚ ਵੀ ਦਿੱਲੀ ਦਾ, ਦਿੱਲੀ ਵਾਲਾ ਵੀ ਇੱਕ ਨਾਮ ਬੜਾ ਮਸ਼ਹੂਰ ਹੋਇਆ ਵੀ ਦਿੱਲੀ ਵਾਲਾ, ਕਿਉਂਕਿ ਪਾਰ ਵਾਲਾ ਜੇ 4000 ਦਾ ਮਿਲਦਾ ਸੀ ਤਾਂ ਦਿੱਲੀ ਵਾਲਾ 2500 ਦਾ ਮਿਲਦਾ ਸੀ।
ਹੂੰ
ਤਾਂ ਉਹ ਵੀ ਐਸੇ ਤਰ੍ਹਾਂ ਜਿਹੜੇ ਨੌਜਵਾਨ ਵੇਚਦੇ ਸੀ, ਕਿਉਂਕਿ ਜਿਹੜੇ ਕਿੰਨੇ ਇਹ ਨੌਜਵਾਨ ਕਿਹੜੇ ਵੇਚਣੇ ਸ਼ੁਰੂ ਹੋਏ, ਜਿਹੜੇ ਵੱਡੇ ਹੈਂਡਲਰ ਦੇ ਹੱਥ ਆਏ ਨਾ ਛੋਟੇ ਛੋਟੇ ਪਿੰਡਾਂ ਦੇ ਨੌਜਵਾਨ, ਉਹ ਨੌਜਵਾਨ ਸੀ ਜਿਹੜੇ ਆਪ ਪੀਂਦੇ ਸੀ।
ਹੂੰ
ਜਿਹੜੇ ਆਪ ਪੀਂਦੇ ਸੀ ਉਹਨਾਂ ਤੋਂ ਪੈਸੇ ਜਿਹੜੇ ਉਹ ਕਹਿ ਲਈਏ ਵੀ ਪੀਣ ਦੇ ਲਈ ਪੂਰੇ ਨਹੀਂ ਹੁੰਦੇ ਸੀਗੇ, ਘਰ ਤੋਂ ਮਿਲਦੇ ਨਹੀਂ ਸੀ ਪੈਸੇ, ਤੇ ਉਹਨਾਂ ਨੇ ਵੇਚਣ ਦਾ ਜਿਹੜਾ ਸਿਸਟਮ ਸ਼ੁਰੂ ਕਰਤਾ। ਔਰ ਜਦੋਂ ਉਹ ਫੜੇ ਗਏ ਤਾਂ ਉਦੋਂ ਪਤਾ ਲੱਗਿਆ ਯਾਰ ਇਹ ਤਾਂ ਇਕੱਲਾ ਪੀਣ ਵਾਲਾ ਸੀ। ਹੁਣ ਪੁਲਿਸ ਦੀ ਸੁਣੋ ਤੁਸੀਂ, ਪੁਲਿਸ ਜਿਹੜਾ ਉਹ ਚਿੱਟੇ ਵਾਲੇ ਨੂੰ ਫੜਦੀ ਜ਼ਰੂਰ ਹੈ, ਠੀਕ ਹੈ ਜੀ, ਜਿਹੜਾ ਪੀਣ ਵਾਲਾ ਹੈ ਉਹ ਤਾਂ 2 ਘੰਟੇ ਨਹੀਂ ਕੱਢ ਸਕਦਾ ਉੱਥੇ।
ਹੂੰ ਬਿਲਕੁਲ।
ਪੁਲਿਸ ਨੂੰ ਆਪ ਭਾਜੜ ਪੈ ਜਾਂਦੀ ਹੈ, ਯਾਰ ਇਹਨੂੰ ਕਰੀਏ ਕੀ ਹੁਣ 2 ਘੰਟੇ। 2 ਘੰਟੇ ਬਾਅਦ ਪੁਲਿਸ ਉਹਨੂੰ ਪੁੱਛਦੀ ਹੈ, ਬਾਈ ਜੀ ਕਰੀਏ ਕੀ ਤੇਰਾ ਹੁਣ? ਤੇ ਵੱਡੇ ਹੈਂਡਲਰ ਹੈ ਜਿਹੜੇ ਉਹ ਪਿੱਛੇ ਬੈਠ ਕੇ ਪੂਰਾ ਸਿਸਟਮ ਦੇਖ ਰਹੇ ਹੈ, ਵੇਚ ਰਹੇ ਹੈ, ਔਰ ਅੱਗੇ ਪੂਰੀ ਸਪਲਾਈ ਚੈਨ ਹੈ ਜਿਹੜੀ ਚੱਲ ਰਹੀ ਹੈ। ਚੈਨ ਸ਼ੁਰੂ ਹੁੰਦੀ ਹੈ ਜਦੋਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਉਧਰੋਂ ਪੰਜਾਬ 'ਚ ਆਇਆ, ਪੰਜਾਬ ਵਾਲਾ ਜਿਹੜਾ ਵੱਡਾ ਹੈਂਡਲਰ ਹੈ ਉਹ ਛੋਟੇ ਹੈਂਡਲਰ ਨੂੰ, ਕਿਉਂਕਿ ਪਿੱਛੋਂ ਆਇਆ ਜਿਵੇਂ 10 ਕਿੱਲੋ, ਉਹਨੇ ਕਿੱਲੋ ਕਿੱਲੋ 10 ਬੰਦਿਆਂ ਨੂੰ ਵੇਚਤਾ, ਠੀਕ ਹੈ ਜੀ।
ਬਿਲਕੁਲ।
ਉਹ 10 ਬੰਦਿਆਂ ਨੇ ਅੱਗੇ 2-200 ਗ੍ਰਾਮ ਜਿਹੜਾ ਛੋਟੇ ਜਿਹੜੇ ਪੀਣ ਵਾਲੇ ਜਿਨ੍ਹਾਂ ਨੂੰ ਕਹਿ ਲਈਏ ਵੀ ਉਹਨਾਂ ਨੂੰ ਵੀ ਘੱਟ ਰੇਟ ਤੇ ਦੇਤਾ, ਤਾਂ ਉਹਨਾਂ ਦਾ ਜਿਹੜਾ ਪੈਸੇ ਪੂਰੇ ਹੋ ਗਏ। ਜਿਵੇਂ 2500 ਦਾ ਲੈ ਕੇ ਆਏ, 3000 ਦਾ ਅੱਗੇ ਵੇਚਤਾ, ਜਾਂ ਉਹ ਬਿੱਟਾਂ ਬਣਾ ਲੈਂਦੇ ਛੋਟੀ ਛੋਟੀਆਂ, ਉਹ 200 300 ਦੀ ਬਿੱਟ ਹੈ, ਜੇ 1 ਗ੍ਰਾਮ ਦੀਆਂ ਬਿੱਟਾਂ ਬਣਾ ਲਈਆਂ 10 ਤਾਂ ਉਹ 3000 ਦਾ ਵਿਕ ਗਿਆ। ਇਸ ਤਰ੍ਹਾਂ ਜਿਹੜਾ ਉਹ ਆਪਣਾ ਪੈਸੇ ਪੂਰੇ ਕਰਦੇ ਰਹੇ।
ਚਿੱਟੇ ਵਾਲੇ ਦਾ ਹੁੰਦਾ ਕਿਵੇਂ ਹੈ? ਤੋੜ ਲੱਗਦੀ ਹੈ 2 ਘੰਟੇ ਬਾਅਦ, 3 ਘੰਟੇ ਬਾਅਦ? ਕਿਉਂਕਿ ਮੈਂ ਬਹੁਤ ਸਾਰੇ ਵੇਖੇ ਨੇ ਕਿ ਮਾਰਨ ਤੱਕ ਚਲੇ ਜਾਂਦੇ ਨੇ ਲੋਕਾਂ ਨੂੰ।
ਅਫੀਮ ਖਾਂਦੇ ਆ ਨਾ ਜਿਹੜੇ, ਮੰਨ ਲਓ ਵੀ ਕੋਈ ਅਫੀਮ ਖਾਂਦਾ ਹੈ ਬੰਦਾ, ਉਹਨੇ ਸਵੇਰੇ ਗੋਲੀ ਵੱਟੀ ਖਾਧੀ, ਸ਼ਾਮ ਤੱਕ, ਕਈ ਸ਼ਾਮ ਤੱਕ ਤੇ ਕਈ 24 ਘੰਟੇ ਅਗਲੇ ਦਿਨ ਖਾਂਦੇ ਆ ਦੁਬਾਰਾ।
ਹੂੰ
ਭੁੱਕੀ ਵਾਲਿਆਂ ਦਾ ਵੀ ਐਵੇਂ ਹੈ, ਸਵੇਰੇ ਦੋ ਕਾਰਡ ਖਾਧੇ, ਮਸਤੀ ਲੱਗ ਗਈ ਜਦੋਂ ਹੈ, ਉਸ ਤੋਂ ਬਾਅਦ ਅਗਲੇ ਦਿਨ 24 ਘੰਟੇ ਬਾਅਦ ਜਿਹੜੀ ਹੈ ਉਹਨਾਂ ਨੇ ਦੁਬਾਰਾ ਭੁੱਕੀ ਖਾਣੀ ਹੈ। ਪਰ ਚਿੱਟਾ ਅਜਿਹਾ ਨਸ਼ਾ, ਸਮੈਕ ਅਜਿਹਾ ਨਸ਼ਾ ਭਾਜੀ, ਮੈਂ ਦੇਖਿਆ ਯਾਰ, ਮੇਰੇ ਸਰਕਲ ਦੇ ਮੇਰੇ ਦੋਸਤ ਨੇ, ਮੈਂ ਦੇਖੇ ਆ, ਉਹਨਾਂ ਨੂੰ ਜਾਂਦਿਆਂ ਦੇਖਿਆ, ਹੱਥੋਂ ਇੱਦਾਂ ਚਲੇ ਗਏ ਸਾਡੇ। ਔਰ ਉਹਨਾਂ ਨੂੰ ਮੈਂ ਦੇਖਿਆ ਉਹ ਅੱਧੇ ਅੱਧੇ ਘੰਟੇ ਬਾਅਦ, ਕਈ ਤਾਂ 10-10 ਮਿੰਟ ਬਾਅਦ ਭਾਜੀ। ਔਰ ਇੱਕ ਦੂਜੇ ਦੀਆਂ, ਮੈਂ ਤੁਹਾਨੂੰ ਦੱਸਾਂ, ਇੱਕ ਮੁੰਡਾ ਸੀਗਾ, ਉਹਨੂੰ ਨਾ ਬਿਮਾਰੀ ਹੋ ਗਈ ਦੂਸਰੀ, ਠੀਕ ਹੈ ਜੀ, ਤੇ ਦੂਜਾ ਉਹਦਾ ਇੰਜੈਕਸ਼ਨ ਫੜ ਕੇ ਲਾ ਰਿਹਾ, ਤੇ ਉਹ ਤੀਜੇ ਨੇ ਕਿਹਾ, ਉਹ ਸਾਲਾ ਕਹਿੰਦਾ ਵੀ ਇਹਨੂੰ ਤਾਂ ਬਿਮਾਰੀ ਹੈ ਦੂਜੀ, ਲੈ ਕੋਈ ਨਾ ਭਾਈ ਹੈ ਆਪਣਾ, ਨਾਲ ਹੀ ਜਾਵਾਂਗੇ ਵੀਰ ਦੇ, ਭਰ ਖਾਂ ਮਾੜਾ ਜਿਹਾ। ਤੇ ਇਹ ਜਿਹੇ ਹਾਲਾਤ ਮੈਂ ਦੇਖੇ ਹੈ।
ਇਹਨੂੰ ਛੱਡਣ ਲਈ ਕੀ ਕੀਤਾ ਜਾਵੇ?
ਛੱਡਣ ਲਈ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਦਾ ਨਾਮ ਹੈ ਜੀ। ਔਰ ਦਵਾਈਆਂ ਹੁਣ ਤਾਂ ਬਹੁਤ ਬੜੀਆਂ ਬਣ ਗਈਆਂ, ਪਰ ਉਹ ਉਸ ਗੱਲ ਵੱਲ ਮੈਂ ਨਹੀਂ ਜਾਂਦਾ। ਪਰ ਮਾਪਿਆਂ ਲਈ ਇੱਕੋ ਸੁਨੇਹਾ ਹੈ, ਜੇ ਤੁਹਾਡਾ ਬੱਚਾ ਘਰੋਂ ਵੱਧ ਪੈਸੇ ਮੰਗਣ ਲੱਗ ਗਿਆ ਜਾਂ ਕਦੇ ਉਸਦੇ ਜੇਬ ਦੇ ਵਿੱਚੋਂ ਅਜਿਹੀਆਂ ਚੀਜ਼ਾਂ ਮਿਲਣ ਲੱਗ ਗਈਆਂ ਜਿਸ ਦੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਤਾਂ ਸਮਝ ਲਓ ਕਿ ਮੁੰਡਾ ਤੁਹਾਡਾ ਗਲਤ ਰਾਹੇ ਪੈ ਰਿਹਾ। ਤਾਂ ਉਹਨੂੰ ਸੁਧਾਰਨ ਦੇ ਲਈ ਜੇ ਆਪਾਂ ਪਹਿਲੇ ਹੀ ਦਿਨਾਂ 'ਚ ਰੋਕ ਲਈਏ, ਮਹੀਨੇ ਦੇ, 2 ਮਹੀਨੇ 'ਚ, 4 ਮਹੀਨੇ 'ਚ, ਤਾਂ ਉਹ ਜਵਾਕ ਬਚ ਜਾਏਗਾ, ਨਹੀਂ ਤਾਂ ਉਸ ਤੋਂ ਬਾਅਦ ਜਿਹੜੀ ਇਹ ਲੱਤ ਹੈ, ਇਹ ਭਾਂਡੇ ਵਗਾ ਦਿੰਦੀ ਹੈ।
ਕਿਉਂਕਿ ਮੈਂ ਪਿੰਡਾਂ 'ਚ ਵੇਖਿਆ ਹੋਇਆ, ਮਾਂ ਪਿਓ ਨੇ ਤਾਂ ਇਸ ਹੱਦ ਤੱਕ ਆਪਦੇ ਬੱਚਿਆਂ ਨੂੰ ਬਚਾਉਣ ਲਈ ਕੀਤਾ ਕਿ ਜੰਜੀਰਾਂ ਨਾਲ ਬੰਨ੍ਹ ਦਿੱਤਾ।
ਹਾਂ, ਮੈਂ ਦੇਖਿਆ ਬਾਈ ਜੀ, ਮੈਂ ਵੀ ਇੱਕ ਪਿੱਛੇ ਜਿਹੇ ਨਾ ਕਿਸੇ NGO ਨਾਲ ਗਿਆ ਸੀਗਾ, ਉੱਥੇ ਉਹ ਮੁੰਡਾ ਜਿਹੜਾ ਉਹ ਨਸ਼ੇ ਕਰਦਾ ਸੀਗਾ, ਘਰ ਦਾ ਉਹਨੇ ਸਾਰਾ ਸਮਾਨ ਵੇਚਤਾ ਭਾਜੀ, ਗਲਾਸ ਵੇਚਤਾ, ਚਮਚਾ, ਜੋ ਵੀ ਉਹਨੇ ਮਿਲਿਆ ਭਾਜੀ, ਉਹਨੇ ਨਸ਼ੇ ਵਾਲੇ ਦੇ ਘਰੇ ਦੇ ਆਇਆ ਉਹ। ਸਮਾਨ ਲੈਣ ਦੇ ਲਈ ਉਹਦੇ ਘਰੇ ਦੇ ਆਇਆ। ਤੇ ਉਸ ਤੋਂ ਬਾਅਦ ਅੱਜ ਉਹ ਜੰਜੀਰਾਂ ਨਾਲ ਬੰਨ੍ਹਿਆ ਹੋਇਆ ਹੈ। ਮਾਂ ਪਿਓ ਤਾਹਾਂ ਮਾਰਦੇ ਨੇ, ਪਰ ਮੈਂ ਜਿਵੇਂ ਪਹਿਲਾਂ ਦੱਸਿਆ ਨਾ, ਹੈਂਡਲਰ ਪੰਜਾਬ ਦੇ ਵਿੱਚ ਜਿਹੜੇ ਵੱਡੇ ਹੈਂਡਲਰ ਨੇ, ਉਹਨਾਂ ਨੂੰ ਹੁਣ ਨੱਥ ਪੈਣੀ ਚਾਹੀਦੀ ਹੈ, ਤਾਂ ਜੋ ਅਗਲੀ ਚੈਨ ਟੁੱਟੇਗੀ ਤਾਂ ਇਹ ਨਸ਼ਾ ਜਿਹੜਾ ਛੱਡ ਸਕਦੇ ਨੇ, ਨਹੀਂ ਤਾਂ ਜਿਹੜਾ ਇਹ ਸਾਡੀ ਪੀੜ੍ਹੀਆਂ ਹੈ, ਇਹ ਨਸ਼ਾ ਲਗਾਤਾਰ ਬਰਬਾਦ ਕਰਦੀ ਰਹੇਗੀ।
ਜੀ।